ਮੈਂ ਪੁੱਡਾ ਆਫਿਸ ਤੇ ਆਇਓ, ਤੁਸੀਂ ਵੀ ਆਓ ਨਾਲ। ਆਓ। ਹਾਂਜੀ ਹਾਂਜੀ, ਓਕੇ। ਹਾਂ, ਇੱਕ ਮਿੰਟ, ਇੱਕ ਮਿੰਟ ਹੋਲਡ ਕਰਿਓ।
ਅੱਜ ਜੋ ਹੈ ਆਹ ਦੇਖੋ, ਪਾਰਟੀ ਦਾ ਇਲੈਕਸ਼ਨ ਲੱਗਾ ਹੋਇਆ ਹੈ।
ਇਹ ਪ੍ਰਪੋਜ਼ਲ ਦੀ ਹੈ ਐਸਸੀ ਸਰਟੀਫਿਕੇਟ।
ਸੰਪਰਕ ਨੰਬਰ 98 55 99 14।
ਸੋਮਾ ਗਿੱਲ ਜੀ।
ਅੱਜ ਟਿਕਟ ਮਿਲੀ ਹੈ, ਖੁਸ਼ੀ ਦਾ ਮਾਹੌਲ ਬਣਿਆ ਹੋਇਆ ਹੈ ਸਭ ਕੁਝ। ਅੱਜ ਨਾਮਜ਼ਦਗੀ ਪੱਤਰ ਵੀ ਫਿਲ ਕਰਨ ਪਹੁੰਚੇ ਹੋਏ ਨੇ, ਤੇ ਕਿਵੇਂ ਦਾ ਮਾਹੌਲ ਲੱਗਦਾ ਵਾ?
ਤੁਹਾਡੀ ਭਰਜਾਈ ਨੂੰ ਟਿਕਟ ਮਿਲੀ ਹੈ, ਤੁਸੀਂ ਕਿਸ ਤਰ੍ਹਾਂ ਦਾ
ਬੜਾ ਲੰਬੇ ਅਰਸੇ ਤੋਂ ਸਮਾਜ ਦੀ ਸੇਵਾ ਕਰਦੇ ਆ ਰਹੇ ਹਾਂ, ਸੋ ਅੱਜ ਹੀ ਮੌਕਾ ਮਿਲਿਆ ਪਬਲਿਕ ਦੇ ਵਿੱਚ ਪਬਲਿਕ ਦਾ ਸੇਵਾ ਕਰਨ ਦਾ। ਸੋ ਜਿਹੜੀ ਸੀਟ ਆ ਸੀਮਾ ਹੰਸ ਜੀ ਨੂੰ ਦਿੱਤੀ ਗਈ, ਸਾਡੀ ਭੈਣ ਜੀ ਨੂੰ, ਇਹ ਜਿੱਤ ਕੇ ਦਿਖਾਵਾਂਗੇ। ਔਰ ਮਹਿੰਦਰ ਭਗਤ ਜੀ ਦਾ ਹੀ ਖਾਸ ਤੌਰ ਤੇ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਨੂੰ ਦੇਖਦੇ ਹੋਏ ਜਿਹੜੀ ਟਿਕਟ ਦਿੱਤੀ ਆ 59 ਨੰਬਰ ਵਾਰਡ ਤੋਂ। ਔਰ 59 ਨੰਬਰ ਵਾਰਡ ਦੇ ਜਿੰਨੇ ਵੀ ਉੱਥੇ ਜਿਹੜੇ ਰਹਿਣ ਵਾਲੇ ਲੋਕ ਆ, ਅਸੀਂ ਉਹਨਾਂ 'ਚ ਜਾ ਕੇ ਹੁਣ ਵਿਚਰਾਂਗੇ। ਜਿਹੜੀ ਇਹ ਜਿੱਤ ਵਾ, ਇਹ ਪੂਰੀ ਤਰੀਕੇ ਨਾਲ ਜਿੱਤ ਬਣਾ।
ਡੋਰ ਟੂ ਡੋਰ ਪ੍ਰਚਾਰ ਵੀ ਕੀਤਾ ਜਾਏਗਾ ਤੁਹਾਡੇ ਵੱਲੋਂ?
ਬਿਲਕੁਲ ਜੀ, ਬਿਲਕੁਲ। ਸਾਰੇ ਹੁਣ ਜਿੰਨੇ ਵੀ ਸਾਥੀ ਲਾਏ, ਸਾਰੇ ਇਸ ਤਰੀਕੇ ਦੇ ਆਪਾਂ।
ਇਲਾਕੇ ਦੇ ਵਸਨੀਕ ਹੋ, ਕਿਹੜੇ ਕਿਹੜੇ ਕੰਮ ਤੁਹਾਨੂੰ ਲੱਗਦਾ ਕਿ ਹੋਏ ਵੀ ਹੈਗੇ, ਹੋਣ ਵਾਲੇ ਹੈਗੇ ਆ?
ਵੈਸਟ ਹਲਕੇ ਦੇ ਵਿੱਚ ਤਕਰੀਬਨ ਸਾਰੇ ਹੀ ਜਿੰਨੇ ਵੀ ਕੰਮ ਆ, ਭਾਵੇਂ ਵਾਟਰ ਸਪਲਾਈ ਦੇ ਲਾ ਲਓ ਤੁਸੀਂ, ਭਾਵੇਂ ਸੀਵਰੇਜ ਦੇ ਲਾ ਲਓ, ਭਾਵੇਂ ਹੋਰ ਤਰ੍ਹਾਂ ਦੀ ਸੜਕਾਂ ਤੇ ਵੀ ਲਾ ਲਓ, ਇਸ ਕਰਕੇ ਵਿਕਾਸ ਨਹੀਂ ਹੋ ਰਿਹਾ। ਜਿੰਨੇ ਤੱਕ ਕਾਰਪੋਰੇਸ਼ਨ ਨਹੀਂ ਬਣਦੀ, ਉਹਨਾਂ ਦੇ ਕੋਈ ਕੰਮ ਨਹੀਂ ਹੋਣੇ। ਹੁਣ ਕਾਰਪੋਰੇਸ਼ਨ ਬਣਨ ਦਾ ਮੌਕਾ ਮਿਲਿਆ ਵਾ, ਸੋ ਅਸੀਂ ਇਹ ਜਿੱਤਾਂਗੇ। ਜਿੱਤ ਕੇ ਜਿਹੜੇ ਸਾਡੇ ਲੋਕ ਜਿਹੜੇ ਉਦਾਸ ਆ ਕਿ ਹਾਂ ਵੀ ਵੈਸਟ ਹਲਕੇ 'ਚ ਕੋਈ ਕੰਮ ਨਹੀਂ ਹੋ ਰਿਹਾ ਨਗਰ ਨਿਗਮ ਦਾ, ਉਹ ਪਹਿਲ ਦੇ ਆਧਾਰ ਤੇ ਅਸੀਂ ਜ਼ਰੂਰ ਕਰਾਵਾਂਗੇ।
ਠੀਕ।
ਮੇਰਾ ਨਾਮ ਸੀਮਾ ਹੰਸ।
ਕਿੰਨੇ ਨੰਬਰ ਵਾਰਡ 'ਚ ਤੁਸੀਂ?
59 ਤੋਂ।
ਕਿਸ ਤਰ੍ਹਾਂ ਦਾ ਲੱਗ ਰਿਹਾ, ਤੁਸੀਂ ਅੱਜ ਕਾਗਜ਼ ਭਰ ਕੇ ਆਏ ਹੋ?
ਬਹੁਤ ਵਧੀਆ ਲੱਗ ਰਿਹਾ, ਬਹੁਤ ਅੱਛਾ ਲੱਗ ਰਿਹਾ, ਵਧੀਆ ਫੀਲਿੰਗ ਆ ਰਹੀ ਹੈ ਕਿ ਆਮ ਆਦਮੀ ਪਾਰਟੀ ਨੇ ਸਾਨੂੰ ਮੌਕਾ ਦਿੱਤਾ।
ਖਾਸ ਤੌਰ ਤੇ ਤੁਸੀਂ ਮਹਿਲਾ ਤੁਸੀਂ ਮਹਿਲਾ ਹੋ, ਮਹਿਲਾ ਲਈ ਸੁਰੱਖਿਆ ਦੇ ਇੰਤਜ਼ਾਮ ਜਿਹੜੇ ਨੇ, ਵੈਸਟ ਵਿੱਚ ਕਾਫੀ ਲੁੱਟਾਂ ਖੋਹਾਂ ਹੋ ਰਹੀਆਂ ਨੇ, ਉਹਦੇ ਲਈ ਸੁਰੱਖਿਆ ਦੇ ਇੰਤਜ਼ਾਮ ਕਿਵੇਂ ਦੇਖਦੇ ਹੋ? ਜੇ ਤੁਹਾਡੀ ਪਾਰਟੀ ਆਉਂਦੀ ਹੈ ਤਾਂ ਕਿਹੋ ਜਿਹੇ ਮਹਿਲਾ ਲਈ ਸੁਰੱਖਿਆ ਦੇ ਇੰਤਜ਼ਾਮ ਰੱਖਣਗੇ ਜਾਂ ਫਿਰ ਕਿਹੜੀਆਂ ਤਬਦੀਲੀਆਂ ਜਿਹੜੀਆਂ ਆਪਣੇ ਵਾਰਡ ਵਿੱਚ ਚਾਹੁੰਦੇ ਹੋ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਜੋ ਵੀ ਉਸ ਏਰੀਏ 'ਚ ਕਿਸੇ ਵੀ ਤਰ੍ਹਾਂ ਦੀ ਮਹਿਲਾ ਨੂੰ ਪ੍ਰੋਬਲਮ ਹੋਏਗੀ ਜਾਂ ਜੋ ਕੋਈ ਵੀ ਸਾਡੀ ਜ਼ਰੂਰਤ ਹੋਏਗੀ, ਅਸੀਂ ਨਾਲ ਖੜਾਂਗੇ ਉਹਦੇ। ਕਿਸੇ ਤਰ੍ਹਾਂ ਦੀ ਵੀ ਜ਼ਰੂਰਤ ਹੋਵੇ, ਫਾਈਨੈਂਸ਼ੀਅਲੀ ਹੋਵੇ ਜਾਂ ਕਿਸੇ ਹੋਰ ਤਰ੍ਹਾਂ ਦੀ, ਅਸੀਂ ਨਾਲ ਸਾਥ
ਹਾਲ ਫਿਲਹਾਲ ਵਾਰਡ
ਮਤਲਬ ਕਿ ਕੰਮ ਆ ਤੁਹਾਡੀ ਨਿਗਾਹ 'ਚ ਜਿਹੜੇ ਪਹਿਲ ਦੇ ਆਧਾਰ ਤੇ ਤੁਸੀਂ ਕਰੋਗੇ?
ਕੀ ਕੀ ਕੰਮ ਨੇ ਤੁਹਾਡੇ ਵਾਰਡ ਵਿੱਚ?
ਦੇਖੋ, ਅਰੁਣ ਨੇ ਕਿਹਾ ਹੀ ਹੈਗਾ, ਪਹਿਲੀ ਜ਼ਰੂਰਤ, ਮੁੱਢਲੀ ਜ਼ਰੂਰਤਾਂ ਜਿਹੜੇ ਹੈਗੀਆਂ, ਪਾਣੀ, ਸੀਵਰੇਜ ਦੀ, ਸੜਕਾਂ ਦੀ।
ਠੀਕ ਹੈ। ਤੇ ਹੁਣ ਵਾਰਡ ਵਿੱਚ ਤੁਹਾਡੇ ਜਿਹੜੇ ਰਿਲੇਟਿਵ ਨੇ ਜਾਂ ਫਿਰ ਤੁਹਾਡੇ ਸਾਥੀ ਨੇ ਜਾਂ ਫਿਰ ਤੁਹਾਡੇ ਵਾਰਡ ਦੇ ਮੈਂਬਰ ਨੇ, ਕੀ ਕਹਿਣਾ ਚਾਹੁੰਦੇ ਹੋ ਲਾਸਟ ਵਿੱਚ?
ਇਹੀ ਕਹਾਂਗੇ, ਵੱਧ ਤੋਂ ਵੱਧ ਵੋਟਾਂ ਪਾਉਣ, ਚਲੋ ਅੱਗੇ ਲੈ ਕੇ ਜਾਣ, ਸਾਨੂੰ ਵੀ ਮੌਕਾ ਮਿਲੇ ਸੇਵਾ ਕਰਨ।
ਠੀਕ ਹੈ ਜੀ।
ਮੇਰਾ ਨਾਮ ਅਰੁਣ ਸੰਦਲ ਹੈ ਜੀ।
ਸਰ, ਕਿਹੜੇ ਏਰੀਏ 'ਚੋਂ ਆਏ ਤੁਸੀਂ?
ਵੈਸਟ ਏਰੀਆ ਸਾਡਾ, ਵਾਰਡ ਨੰਬਰ 59 ਚੋਂ। ਆਮ ਆਦਮੀ ਪਾਰਟੀ ਨੇ ਸਾਨੂੰ ਟਿਕਟ ਦਿੱਤੀ ਹੈ।
ਤੁਸੀਂ ਅੱਜ ਕਾਗਜ਼ ਭਰੇ ਆ, ਤੁਹਾਨੂੰ ਕਿਸ ਤਰ੍ਹਾਂ ਦਾ ਲੱਗ ਰਿਹਾ?
ਬਹੁਤ ਵਧੀਆ ਲੱਗ ਰਿਹਾ ਜੀ।
ਨਹੀਂ।
ਹਾਂਜੀ, ਦੱਸੋ।
ਜਿਹੜੇ ਵਰਕਰ ਹੈਗੇ 59 ਨੰਬਰ ਵਾਰਡ ਦੇ ਵਿੱਚ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਹੁਣ?
ਉਹਨਾਂ ਨੂੰ ਇਹੀ ਕਹਿਣਾ ਚਾਹੁੰਦਾ ਕਿ ਪਾਰਟੀ ਨੇ ਸਾਨੂੰ ਟਿਕਟ ਦਿੱਤੀ ਆ, ਸਾਨੂੰ ਮਾਣ ਬਖਸ਼ਿਆ ਵਾ।
ਠੀਕ ਹੈ।
ਤੇ ਆਪਾਂ ਸਾਰੇ ਜਾਣੇ ਮਿਹਨਤ ਕਰਕੇ ਤੇ ਜਿਹੜਾ ਇਹ ਵਾਰਡ ਨੰਬਰ 59 ਆ, ਸਾਰੇ ਅਸੀਂ ਮਿਲ ਜੁਲ ਕੇ ਇਹਨੂੰ ਜਿੱਤੀਏ।
ਅਰੁਣ ਜੀ, ਪਹਿਲ ਦੇ ਆਧਾਰ ਤੇ ਕਿਹੜੇ ਕਿਹੜੇ ਕੰਮ ਨੇ ਜਿਹੜੇ ਵਾਰਡ ਵਿੱਚ ਕਰਨ ਵਾਲੇ ਪਏ ਨੇ, ਤਾਂ ਪਹਿਲ ਦੇ ਆਧਾਰ ਤੇ ਕਿਹੜੇ ਕਿਹੜੇ ਕੰਮ ਤੁਹਾਡੇ ਵੱਲੋਂ ਕਰਾਏ?
ਕੰਮ ਜਿਹੜੀ ਬੇਸਿਕ ਜਿਹੜੀਆਂ ਮੁੱਢਲੀਆਂ ਦੋ ਹੀ ਚੀਜ਼ਾਂ ਹੁੰਦੀਆਂ ਹਰੇਕ ਵਾਰਡ ਦੇ ਵਿੱਚ, ਇੱਕ ਪਾਣੀ ਦੀ ਦਿੱਕਤ ਹੁੰਦੀ ਆ, ਸੀਵਰੇਜ ਦੀ ਦਿੱਕਤ ਜਾਂ ਸੜਕਾਂ ਦੀ ਦਿੱਕਤ ਜਿਹੜੀ ਆ। ਤੇ ਆਮ ਆਦਮੀ ਪਾਰਟੀ ਨੇ ਜਦੋਂ ਹੀ ਪੰਜਾਬ ਦੇ ਵਿੱਚ ਆਪਣੀ ਰਾਜ ਸੱਤਾ ਦਾ ਕਾਇਮ ਕੀਤੀ ਆ ਤੇ ਇਹਨੇ ਕਾਰਜਸ਼ੈਲੀ ਬਹੁਤ ਵਧੀਆ ਰਹੀ ਆ। ਤੇ ਹੁਣ ਜਦੋਂ ਅਸੀਂ ਕਾਰਪੋਰੇਸ਼ਨ ਦੇ ਇਲੈਕਸ਼ਨ ਜਿੱਤਾਂਗੇ ਤੇ ਸਾਡਾ ਮੇਅਰ ਬਣੂਗਾ ਤੇ ਅਸੀਂ ਹੋਰ ਵੀ ਵਧੀਆ ਤਰੀਕੇ ਦੇ ਨਾਲ ਜਿਹੜੇ ਪੈਂਡਿੰਗ ਕੰਮ ਚੱਲ ਰਹੇ ਆ, ਜਿਹੜਾ ਕਾਂਗਰਸ ਪਾਰਟੀ ਦਾ ਨਾਅਰਾ ਸੀਗਾ ਸਮਾਰਟ ਸਿਟੀ ਦਾ, ਉਹ ਤਾਂ ਬਣ ਨਹੀਂ ਪਾਇਆ, ਪਰ ਅਸੀਂ ਤੁਹਾਨੂੰ ਸਾਰਿਆਂ ਨੂੰ ਯਕੀਨ ਦਿਲਾਉਂਦੇ ਹਾਂ ਕਿ ਜੇ ਆਮ ਆਦਮੀ ਪਾਰਟੀ ਪੱਕਾ ਜਿੱਤੂਗੀ ਤੇ ਜਿੱਤ ਕੇ ਉਹ ਜਿਹੜੀ ਸਮਾਰਟ ਸਿਟੀ ਆ, ਉਹ ਆਮ ਆਦਮੀ ਪਾਰਟੀ ਦੁਆਰਾ ਬਣਾਈ ਜਾਊਗੀ।
ਚੁਣੌਤੀ ਕਿਹਦੇ ਨਾਲ ਸਮਝਦੇ ਹੋ ਇਸ ਸਮੇਂ? ਕਾਫੀ ਪਾਰਟੀਆਂ ਉਤਰੀਆਂ ਹੋਈਆਂ ਨੇ, ਚਾਰ ਕੈਂਡੀਡੇਟ ਤੁਹਾਡੇ ਵੱਲੋਂ ਜਿਹੜੇ ਤੁਹਾਡੇ ਵਾਰਡ ਵਿੱਚ ਅਨਾਉਂਸ ਕੀਤੇ ਗਏ ਨੇ ਅਜੇ ਤੱਕ, ਤੇ ਚੁਣੌਤੀ ਕਿਹਦੇ ਨਾਲ ਸਮਝਦੇ ਹੋ? ਕਿਹੋ ਜਿਹੀ ਤੁਹਾਡੀ ਰਣਨੀਤੀ ਰਹੇਗੀ? ਕੀ ਕੀ ਜਿਹੜੇ ਪਹਿਲ ਦੇ ਆਧਾਰ ਤੇ ਜਿਹੜੇ ਤੁਹਾਡੇ ਵੱਲੋਂ, ਜਿਹੜੇ ਪਾਰਟੀ ਦੇ ਵਰਕਰਾਂ ਵੱਲੋਂ ਕੀ ਕੀ ਕੰਮ ਜਿਹੜੇ?
ਸਾਡੀ ਕਿਸੇ ਨਾਲ ਚੁਣੌਤੀ ਨਹੀਂ ਹੈਗੀ। ਸਾਰੀਆਂ ਥੋੜ੍ਹੀਆਂ ਬਾਕੀਆਂ ਸਾਡੀਆਂ ਕਮਜ਼ੋਰ ਪਾਰਟੀਆਂ ਨੇ, ਚਾਹੇ ਤੁਸੀਂ ਬੀਜੇਪੀ ਦੀ, ਕਾਂਗਰਸ ਦੀ ਗੱਲ ਕਰ ਲਓ। ਬੀਜੇਪੀ ਦੀ ਹੋਂਦ ਪੰਜਾਬ 'ਚ ਜ਼ੀਰੋ ਆ ਤੇ ਕਾਂਗਰਸ ਆਪਸੀ ਫੁੱਟ ਕਰਕੇ ਬਿਖਰੀ ਪਈ ਆ। ਸੋ ਜੇ ਹੁਣ ਜੇ ਆਮ ਜਿਹੜਾ ਬੰਦਾ ਵਿਅਕਤੀ ਆ, ਉਹ ਆਮ ਆਦਮੀ ਪਾਰਟੀ ਨੂੰ ਬਹੁਤ ਵਧੀਆ ਨਜ਼ਰੀਏ ਦੇ ਨਾਲ ਦੇਖ ਰਿਹਾ ਵਾ। ਤੋ ਸਾਡਾ ਨਾਅਰਾ ਇਹੀ ਹੈ ਕਿ ਆਪ ਦੀ ਸਰਕਾਰ ਤੇ ਆਪ ਦਾ ਕੌਂਸਲਰ, ਇਹ ਜਿਹੜਾ ਨਾਅਰਾ ਲੈ ਕੇ ਅਸੀਂ ਚੱਲ ਰਹੇ ਹਾਂ ਤੇ ਸਾਨੂੰ ਯਕੀਨ ਆ ਕਿ ਜਿਹੜੀ ਸਾਡੇ ਵਾਰਡ ਦੇ ਜਿੰਨੇ ਵੀ ਵੋਟਰ ਨੇ, ਸਾਨੂੰ ਬਹੁਤ ਵੱਡੀ ਲੀਡ ਦੇ ਨਾਲ ਜਿਤਾਉਣਗੇ। ਤੇ ਸਾਡੀ ਜਿਹੜੀ ਚੁਣੌਤੀ ਨਹੀਂ, ਅਸੀਂ ਤਾਂ ਆਪਣੀ ਜਿੱਤ ਜਿਹੜੀ ਡਿਕਲੇਅਰ ਕਰਕੇ ਚੱਲ ਰਹੇ ਹਾਂ, ਕਿਉਂਕਿ ਕਾਂਗਰਸ ਤੇ ਬੀਜੇਪੀ ਕਿਤੇ ਵੀ ਸਾਡੇ ਕੰਪੀਟੀਸ਼ਨ ਦੇ ਵਿੱਚ ਨਹੀਂ ਹੈਗੀਆਂ।
ਅੱਜ ਲੱਗਦਾ ਇਕੱਠ ਤੋਂ ਬਾਅਦ ਲੱਗਦਾ ਕਿ ਹੁਣੇ ਜਿੱਤ ਦਾ ਅਨਾਉਂਸ ਜਿਹੜਾ ਬਣ ਗਿਆ?
ਮਿਹਨਤ ਤਾਂ ਕਰਨੀ ਪੈਂਦੀ ਹੈ ਜੀ ਤੇ ਅਸੀਂ ਮਿਹਨਤ ਕਰਾਂਗੇ ਤੇ ਇਸ ਜਿੱਤ ਨੂੰ ਅਸੀਂ ਯਕੀਨੀ ਜਿੱਤ ਬਣਾਵਾਂਗੇ।
ਨਹੀਂ ਅਰੁਣ ਜੀ, ਜਿਸ ਤਰ੍ਹਾਂ ਕਹਿ ਰਹੇ ਵੀ ਇਕੱਠ ਇਕੱਠਾ ਹੋਇਆ ਪਿਆ, ਤੁਹਾਨੂੰ ਕੀ ਲੱਗਦਾ ਜਿੱਤ ਪੱਕੀ ਹੈ?
ਇਹ ਬਸ ਭਰਾਵਾਂ ਦਾ ਸਾਥ ਆ, ਜਦ ਤੱਕ ਭਰਾ ਨਾਲ ਸਾਡੇ ਖੜ੍ਹੇ ਆ, ਸਾਡੀਆਂ ਮਾਵਾਂ ਭੈਣਾਂ ਦੀ ਸਪੋਰਟ ਆ, ਤੇ ਸਾਨੂੰ ਲੱਗਦਾ ਕਿ ਅਸੀਂ ਇਹ ਜਿੱਤ ਨੂੰ ਬੜੀ ਵਧੀਆ ਤਰੀਕੇ ਤੇ ਆਸਾਨੀ ਨਾਲ ਜਿੱਤਾਂਗੇ।
ਠੀਕ ਆ।